ਜੰਗ ਛਿੜੀ ਹੋਈ ਹੈ, ਜਦੋਂ ਦੀ ਗੱਲਬਾਤ ਸ਼ੁਰੂ ਹੋਈ ਹੈ, ਸਾਰਾ ਟੂਰਿਸਟ ਰੁਕ ਗਿਆ ਜੀ। ਕੋਈ ਨਹੀਂ ਇੱਥੇ ਆ ਰਿਹਾ, ਕੋਈ ਪਿੰਡਾਂ ਵਾਲਾ ਨਹੀਂ ਆ ਰਿਹਾ। ਬਹੁਤ ਮੁਸ਼ਕਲ ਹੋਈ ਹੈ ਜੀ। ਇਹ ਜਿਹੜੇ ਹਾਲਾਤ ਬਣ ਗਏ ਆ, ਇਹ ਤੇ ਲੋਕਡਾਊਨ ਤੋਂ ਵੀ ਭੈੜੇ ਬਣ ਗਏ ਜੀ। ਲੋਕਡਾਊਨ 'ਚ ਬੰਦਾ ਥੋੜ੍ਹਾ ਬਹੁਤਾ ਤੁਰ ਲੈਂਦਾ ਸੀ, ਸਵਾਰੀ ਮਿਲ ਜਾਂਦੀ ਸੀ। ਹੁਣ ਤੇ ਬਿਲਕੁਲ ਹੀ ਖਤਮ ਹੋ ਗਿਆ ਜੀ। ਆਪਣੇ ਘਰੋਂ ਲੋਕੀ ਨਿਕਲਦੇ ਨਹੀਂ ਪਏ। ਅਸੀਂ ਗਰੀਬ ਕਿੱਥੋਂ ਖਾਵਾਂਗੇ, ਕਿੱਥੋਂ ਅਸੀਂ ਮਤਲਬ ਕਿ ਆਪਣਾ ਰੋਜੀ ਰੋਟੀ ਜਾਂ ਚਾਹ ਪਾਣੀ ਦਾ ਕਰਾਂਗੇ? ਇੱਕ ਦਿਨ ਦੇ ਦੇਗਾ ਕੋਈ, ਦੋ ਦਿਨ ਦੇ ਦੇਗਾ, ਬਾਅਦ 'ਚ ਦੇਖੋ ਜੇ ਮਹੀਨਾ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਅਸੀਂ ਤਾਂ ਭੁੱਖੇ ਮਰ ਗਏ ਜੀ।
ਹੈਰੀਟੇਜ ਸਟਰੀਟ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਹਮੇਸ਼ਾ ਹੀ ਚਹਿਲ ਪਹਿਲ ਹੁੰਦੀ ਸੀ, ਜਿਹੜੇ ਕਾਰੋਬਾਰ ਕਰਨ ਵਾਲੇ ਜਿਹੜੇ ਕਿ ਲੋਕ ਨੇ ਇੱਥੇ ਕਾਰੋਬਾਰ ਕਰਦੇ ਹੁੰਦੇ ਸਨ ਔਰ ਜੇ ਟੂਰਿਸਟ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਵੱਡੀ ਗਿਣਤੀ ਟੂਰਿਸਟ ਇੱਥੋਂ ਲੰਘਦੇ ਸੀ, ਪਰ ਅੱਜ ਤੁਹਾਨੂੰ ਇੱਥੇ ਸੰਨਾਟਾ ਪਸਰਿਆ ਨਜ਼ਰ ਆ ਰਿਹਾ ਹੈ।
ਸਵੇਰ ਦੇ ਆਏ ਆ, ਹੈਰੀਟੇਜ ਦੇ ਵਿੱਚ ਖਲੋਤੇ ਆ, ਕੋਈ ਸਵਾਰੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਵੀ ਨਹੀਂ। ਜੇ ਕੋਈ ਆਂਦਾ ਤਾਂ ਆਪਣੀ ਉਹ ਕਾਰ ਲੈ ਕੇ ਆਂਦਾ ਵਾ, ਉਹ ਵਿਚਾਰਾ ਕਾਰ ਤੇ ਲੈ ਕੇ ਗਾਂਹ ਜਾਂਦਾ, ਲੋਕਲ ਕੋਈ ਨਹੀਂ ਸੀ। ਅਸੀਂ ਸਵੇਰ ਦੇ ਅੱਠ ਵਜੇ ਦੇ ਆਏ, ਤੀਹ ਰੁਪਏ ਕਮਾਏ ਆ ਸਵੇਰ ਦੇ, ਤਿੰਨ ਸੌ ਰੁਪਏ ਸਾਡੀ ਗੱਡੀ ਦਾ ਕਿਰਾਇਆ ਜੇ। ਇੱਥੇ ਕੋਈ ਟੂਰਿਸਟ ਨਹੀਂ ਆ ਰਿਹਾ, ਕੋਈ ਲੋਕਲ ਨਹੀਂ ਆ ਰਿਹਾ, ਸਾਰੇ ਘਰੋਂ ਘਰੀ ਆਪਾਂ ਮਜਬੂਰੀ ਨੂੰ ਆ ਰਹੇ ਹਾਂ ਇੱਥੇ। ਕੀ ਕਰੀਏ ਜੀ? ਜੇ ਵੇਖੋ, ਜੇ ਅਸੀਂ ਕਮਾ ਕੇ ਜਾਵਾਂਗੇ ਸੌ ਦੋ ਸੌ, ਕੋਈ ਸਬਜ਼ੀ ਜੀ ਅਸੀਂ ਦੁੱਧ ਸੇ ਲੈ ਜਾਵਾਂਗੇ ਘਰ, ਕੋਈ ਬੱਚਿਆਂ ਸੇ ਲੈ ਜਾਵਾਂਗੇ ਕੋਈ। ਬੜੀ ਮੁਸ਼ਕਲ ਆਈ, ਬਹੁਤ ਜ਼ਿਆਦਾ ਮੁਸ਼ਕਲ ਆਈ ਹੈ। ਇੱਥੇ ਇੰਨੀ ਕੁ ਰੌਣਕ ਹੁੰਦੀ ਸੀਗੀ ਕਿ ਲੰਘਣ ਨੂੰ ਜਗ੍ਹਾ ਨਹੀਂ ਮਿਲਦੀ। ਅੱਜ ਤੋਂ ਦਸ ਦਿਨ ਪਹਿਲਾਂ ਜਿਹੜੀ ਜੰਗ ਲੱਗੀ ਹੈ, ਇਹ 'ਚ ਅਮੀਰ ਬੰਦੇ ਨੂੰ ਤਾਂ ਕੋਈ ਫਰਕ ਨਹੀਂ ਜੀ, ਉਹ ਤਾਂ ਆਪਣੇ ਘਰ ਬੈਠਾ, ਉਹਨੂੰ ਤਾਂ ਫਰਕ ਕੋਈ ਨਹੀਂ। ਇਹ 'ਚ ਮਾੜਾ ਬੰਦਾ ਹੀ, ਗਰੀਬ ਆਦਮੀ ਹੀ ਫਸਿਆ, ਮਤਲਬ ਕਿ ਪਿਸਿਆ ਜਾਂਦਾ ਵਾ, ਦੂਜਾ ਬੰਦਾ ਕੋਈ ਨਹੀਂ ਜੀ। ਦੇਖੋ ਜੀ, ਗਰੀਬ ਨੇ ਕਰਕੇ ਜਿਹੜਾ ਸਵੇਰੇ ਕਮਾਉਣਾ ਉਹੀ ਖਾਣਾ, ਸਵੇਰੇ ਫੇਰ ਆਣ ਕੇ ਕਮਾਉਣਾ ਤਾਂ ਉਹੀ ਖਾਣਾ। ਅਸੀਂ ਤਾਂ ਗੁਰੂ ਰਾਮਦਾਸ ਅੱਗੇ ਇਹੀ ਦੁਆ ਕਰਦੇ ਹਾਂ ਕਿ ਮਾਲਕਾ ਸੱਚੇ ਪਾਤਸ਼ਾਹ, ਇਹ ਜੰਗ ਨੂੰ ਖਤਮ ਕਰ ਦੇ ਇੱਥੇ ਹੀ। ਇੱਥੇ ਕੁਛ ਨਹੀਂ ਮਿਲਣਾ, ਨੁਕਸਾਨ ਹੋਏਗਾ, ਸਾਡਾ ਵੀ ਹੋਣਾ, ਉਹਨਾਂ ਦਾ ਵੀ ਹੋਣਾ, ਨਿਕਲਣਾ ਵਿੱਚ ਕੁਛ ਨਹੀਂ ਜੀ। ਜਿਹੜੇ ਵੱਡੇ ਅਹ, ਪੋਸਟਾਂ ਤੇ ਬੈਠੇ ਆ, ਜਿਸ ਤਰ੍ਹਾਂ ਮੰਤਰੀ, ਪ੍ਰਧਾਨ ਮੰਤਰੀ, ਕੋਈ ਵੀ, ਇਹਨਾਂ ਨੂੰ ਫਰਕ ਕੋਈ ਨਹੀਂ ਪੈਣਾ। ਫਰਕ ਪੈਣਾ ਇੱਕ ਛੋਟੀ ਜਾਤੀ ਨੂੰ, ਛੋਟੇ ਬੰਦਿਆਂ ਨੂੰ ਔਰ ਛੋਟੇ ਜਿਹੜੇ ਕਾਰੋਬਾਰ ਵਾਲੇ ਬੰਦਿਆਂ ਨੂੰ ਪੈਣਾ ਫਰਕ, ਬਾਕੀ ਅਮੀਰਾਂ ਨੂੰ ਕੋਈ ਨਹੀਂ ਫਰਕ ਨਹੀਂ ਪੈਣਾ ਜੀ।
ਅੱਜ ਤਾਂ ਦੋ ਤਿੰਨ ਦਿਨ ਹੋਏ ਨੇ ਤੇ ਇੰਨੇ ਜਿਹੜੇ ਕਿ ਹਾਲਾਤ ਖਰਾਬ ਹੋ ਗਏ ਨੇ, ਅੱਗੇ ਚੱਲਦਾ ਰਿਹਾ ਤਾਂ ਹੋਰ ਹਾਲਾਤ ਖਰਾਬ ਹੋਣਗੇ।
ਹਾਲਾਤ ਖਰਾਬ ਹੋਣ ਨਾਲ ਸਾਨੂੰ ਬਹੁਤ ਮੁਸ਼ਕਲ ਹੋ ਜਾਏਗੀ ਜੀ, ਬਹੁਤ ਜ਼ਿਆਦਾ ਮੁਸ਼ਕਲ ਜੀ। ਬਲਕਿ ਦੇਖੋ ਜੀ, ਜਿਨ੍ਹਾਂ ਦੇ ਚਾਰ ਪੰਜ ਜੀ ਖਾਣ ਵਾਲੇ ਆ, ਬੱਚੇ ਨਿੱਕੇ ਨਿੱਕੇ, ਇਕੱਲਾ ਬੰਦਾ ਕਮਾਉਣ ਵਾਲਾ, ਉਹਦੇ ਸੇ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ ਜੀ, ਬਹੁਤ ਜ਼ਿਆਦਾ ਮੁਸ਼ਕਲ।
ਜਿਵੇਂ ਜੰਗ ਦੀ ਸ਼ੁਰੂਆਤ ਹੋਈ ਹੈ, ਆਮ ਗਰੀਬ ਵਰਗ ਨੂੰ ਜਿਹੜਾ ਕਿ ਮੁਸ਼ਕਲਾਂ ਸਾਹਮਣਾ ਕਰਨਾ।
ਬਹੁਤ ਜ਼ਿਆਦਾ ਜੀ। ਉਹਨਾਂ ਨੂੰ ਤਾਂ ਆਪਣਾ ਰਾਸ਼ਨ ਤੱਕ ਵੀ ਨਹੀਂ ਕੋਈ ਦੇਣ ਵਾਲਾ, ਉਹ ਵਿਚਾਰਾ ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਨੇ ਗੁਜ਼ਾਰਾ ਕਰਨਾ, ਕਿਸ ਤਰ੍ਹਾਂ ਨਹੀਂ ਕਰਨਾ, ਪਤਾ ਨਹੀਂ ਇਹ ਹੁਣ ਕੀ ਬਣਨਾ ਗਾ। ਇਹ ਵਕਤ ਨਹੀਂ ਆਉਣਾ ਚਾਹੀਦਾ ਸੀ, ਜੰਗ ਨਹੀਂ ਲੱਗਣੀ ਚਾਹੀਦੀ। ਬਾਕੀ ਨੰਬਰ ਦੋ ਵੇ, ਉਹਨਾਂ ਨੇ ਗਲਤੀ ਕੀਤੀ ਹੈ ਤੇ ਇਹ ਵੇਖੋ ਜੀ, ਪ੍ਰਧਾਨ ਮੰਤਰੀ ਨੂੰ ਜਵਾਬ ਦੇਣਾ ਪੈਣਾ ਸੀ, ਨਹੀਂ ਤੇ ਜਵਾਬ ਨਾ ਦਿੰਦੇ ਤੇ ਦੁਨੀਆ ਨੇ ਕਹਿਣਾ ਸੀ ਕਿ ਤੂੰ ਵੀ ਨਾਲ ਰਲਿਆ ਵਾ। ਤੇ ਹੁਣ ਉਹ ਵੀ ਮਜਬੂਰ ਸੀ, ਇਹ ਕਰਨਾ ਪੈਣਾ ਸੀ, ਇਹ ਕਦਮ ਉਠਾਉਣਾ ਪੈਣਾ ਸੀ ਉਹਨੂੰ।
ਭਾਰਤ ਤੇ ਪਾਕਿਸਤਾਨ ਵਿਚਾਲੇ ਪੈਦਾ ਹੋਏ ਤਣਾਅ ਨੂੰ ਲੈ ਕੇ ਜਿੱਥੇ ਕਿ ਲੋਕਾਂ ਦੇ ਕਾਰੋਬਾਰ ਤੇ ਅਸਰ ਪੈ ਰਿਹਾ, ਉਸੇ ਤਰ੍ਹਾਂ ਹੀ amritsar ਦੇ ਅਸੀਂ ਕੁਝ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹੈਰੀਟੇਜ ਸਟਰੀਟ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਹਮੇਸ਼ਾ ਹੀ ਚਹਿਲ ਪਹਿਲ ਹੁੰਦੀ ਸੀ, ਜਿਹੜੇ ਕਾਰੋਬਾਰ ਕਰਨ ਵਾਲੇ ਜਿਹੜੇ ਕਿ ਲੋਕ ਨੇ ਇੱਥੇ ਕਾਰੋਬਾਰ ਕਰਦੇ ਹੁੰਦੇ ਸਨ ਔਰ ਜੇ ਟੂਰਿਸਟ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਵੱਡੀ ਗਿਣਤੀ ਟੂਰਿਸਟ ਇੱਥੋਂ ਲੰਘਦੇ ਸੀ, ਪਰ ਅੱਜ ਤੁਹਾਨੂੰ ਇੱਥੇ ਸੰਨਾਟਾ ਪਸਰਿਆ ਨਜ਼ਰ ਆ ਰਿਹਾ ਹੈ। ਸੋ ਦੂਰੋਂ ਦੂਰੋਂ ਜਿਹੜੇ ਕਿ ਦੇਸ਼ਾਂ ਵਿਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਘੁੰਮਣ ਲਈ ਆਉਂਦੇ ਸੀ amritsar ਦੇ ਵਿੱਚ, ਤਾਂ ਇਹ ਜਿਹੜੇ ਹੈਰੀਟੇਜ ਸਟਰੀਟ ਜ਼ਰੂਰ ਘੁੰਮਣ ਲਈ ਆਉਂਦੇ ਸੀ, ਤਾਂ ਇੱਥੇ ਤੁਹਾਨੂੰ ਚਹਿਲ ਪਹਿਲ ਨਜ਼ਰ ਆਉਂਦੀ ਸੀ। ਪਰ ਅੱਜ ਤੁਹਾਨੂੰ ਇੱਕ ਸੰਨਾਟਾ ਜਿਹੜਾ ਕਿ ਦਿਖ ਰਿਹਾ ਪਸਰਿਆ ਹੋਇਆ ਸਾਰੇ ਪਾਸੇ। ਜੇ ਗੱਲ ਕਰੀਏ ਤਾਂ ਇੱਥੇ ਜਿਹੜੇ ਆਟੋ ਚਾਲਕ ਨੇ ਉਹ ਵੀ ਅੱਜ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਜਦੋਂ ਇੱਥੇ ਟੂਰਿਸਟ ਆਉਂਦੇ ਸੀ ਤਾਂ ਇਹਨਾਂ ਨੂੰ ਸਵਾਰੀਆਂ ਮਿਲਦੀਆਂ, ਇਹਨਾਂ ਦਾ ਕਾਰੋਬਾਰ ਚੱਲਦਾ ਸੀ, ਘਰ ਦਾ ਗੁਜ਼ਾਰਾ ਜਿਹੜਾ ਚੱਲਦਾ ਸੀ। ਪਰ ਜਿਹੜੇ ਮੌਜੂਦਾ ਹਾਲਾਤ ਭਾਰਤ ਅਤੇ ਪਾਕਿਸਤਾਨ ਦੇ ਬਣੇ ਹੋਏ ਨੇ, ਉਹਨੂੰ ਲੈ ਕੇ ਜਿਹੜਾ ਕਿ ਕਾਫੀ ਜਿਹੜਾ ਕਿ ਟੂਰਿਸਟ ਤੇ ਜਿਹੜਾ ਅਸਰ ਪਿਆ। ਇਸ ਸਮੇਂ ਇੱਥੇ ਕੋਈ ਵੀ ਜਿਹੜਾ ਕਿ ਟੂਰਿਸਟ ਨਹੀਂ ਆ ਰਿਹਾ, ਸਭ ਪਾਸੇ ਜਿਹੜਾ ਕਿ ਸੰਨਾਟਾ ਪਸਰਿਆ ਹੋਇਆ। ਸੋ ਜਿਹੜੇ ਇਹ ਲੋਕ ਨੇ, ਆਟੋ ਚਾਲਕ ਨੇ ਜਾਂ ਰੋਜ਼ ਰੋਜ਼ਾਨਾ ਆਪਣਾ ਕਮਾ ਕੇ ਖਾਣ ਵਾਲੇ ਲੋਕ ਨੇ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਵਾਰੀਆਂ ਦੀ ਉਡੀਕ ਕੀਤੀ ਜਾ ਰਹੀ ਹੈ, ਪਰ ਕੋਈ ਵੀ ਸਵਾਰੀ ਇਹਨਾਂ ਨੂੰ ਨਹੀਂ ਮਿਲ ਰਹੀ। ਗੱਲਬਾਤ ਕਰਦੇ ਆਟੋ ਚਾਲਕ ਦਾ। ਕੀ ਨਾਮ ਹੈ ਤੁਹਾਡਾ?
ਸਤਪਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਵੇਂ ਅੱਜ ਜਿਹੜਾ ਕਿ ਹਾਲਾਤ ਪੈਦਾ ਹੋਏ ਨੇ, ਕਿੰਨਾ ਕੁ ਅਸਰ ਪਿਆ ਤੁਹਾਡੇ ਕਾਰੋਬਾਰ?
ਭਾਜੀ, ਬਹੁਤ ਜ਼ਿਆਦਾ ਮੁਸ਼ਕਲ ਹੋ ਗਈ ਹੈ। ਅਸੀਂ ਸਵੇਰ ਦੇ ਅੱਠ ਵਜੇ ਦੇ ਆਏ ਜੇ, ਤੀਹ ਰੁਪਏ ਕਮਾਏ ਆ ਸਵੇਰ ਦੇ, ਤਿੰਨ ਸੌ ਰੁਪਏ ਸਾਡੀ ਗੱਡੀ ਦਾ ਕਿਰਾਇਆ ਜੇ। ਇੱਥੇ ਕੋਈ ਟੂਰਿਸਟ ਨਹੀਂ ਆ ਰਿਹਾ, ਕੋਈ ਲੋਕਲ ਨਹੀਂ ਆ ਰਿਹਾ, ਸਾਰੇ ਘਰੋਂ ਘਰੀ ਆਪਾਂ ਮਜਬੂਰੀ ਨੂੰ ਆ ਰਹੇ ਹਾਂ ਇੱਥੇ। ਕੀ ਕਰੀਏ ਜੀ? ਜੇ ਵੇਖੋ, ਜੇ ਅਸੀਂ ਕਮਾ ਕੇ ਜਾਵਾਂਗੇ ਸੌ ਦੋ ਸੌ ਕੋਈ ਸਬਜ਼ੀ ਜੀ ਅਸੀਂ ਦੁੱਧ ਸੇ ਲੈ ਜਾਵਾਂਗੇ, ਘਰ ਕੋਈ ਬੱਚਿਆਂ ਸੇ ਲੈ ਜਾਵਾਂਗੇ। ਬੜੀ ਮੁਸ਼ਕਲ ਆਈ, ਬਹੁਤ ਜ਼ਿਆਦਾ ਮੁਸ਼ਕਲ ਆਈ ਹੈ। ਇੱਥੇ ਇੰਨੀ ਕੁ ਰੌਣਕ ਹੁੰਦੀ ਸੀਗੀ ਕਿ ਲੰਘਣ ਨੂੰ ਜਗ੍ਹਾ ਨਹੀਂ ਮਿਲਦੀ। ਅੱਜ ਤੋਂ ਦਸ ਦਿਨ ਪਹਿਲਾਂ ਇਹ ਜੂਨ ਦੀ ਇਹ ਜੰਗ ਛਿੜੀ ਹੋਈ ਹੈ, ਜਦੋਂ ਦੀ ਗੱਲਬਾਤ ਸ਼ੁਰੂ ਹੋਈ ਹੈ, ਸਾਰਾ ਟੂਰਿਸਟ ਰੁਕ ਗਿਆ ਜੀ, ਕੋਈ ਨਹੀਂ ਇੱਥੇ ਆ ਰਿਹਾ, ਕੋਈ ਪਿੰਡਾਂ ਵਾਲਾ ਨਹੀਂ ਆ ਰਿਹਾ। ਬਹੁਤ ਮੁਸ਼ਕਲ ਹੋਈ ਹੈ ਜੀ।
ਕੀ ਲੱਗਦਾ ਕਿ ਜੰਗ ਜਿਵੇਂ ਜੰਗ ਦੀ ਸ਼ੁਰੂਆਤ ਹੋਈ ਹੈ, ਆਮ ਗਰੀਬ ਵਰਗ ਨੂੰ ਜਿਹੜਾ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਬਹੁਤ ਜ਼ਿਆਦਾ ਜੀ। ਉਹਨਾਂ ਨੂੰ ਤਾਂ ਆਪਣਾ ਰਾਸ਼ਨ ਤੱਕ ਵੀ ਨਹੀਂ ਕੋਈ ਦੇਣ ਵਾਲਾ, ਉਹ ਵਿਚਾਰਾ ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਨੇ ਗੁਜ਼ਾਰਾ ਕਰਨਾ, ਕਿਸ ਤਰ੍ਹਾਂ ਨਹੀਂ ਕਰਨਾ, ਪਤਾ ਨਹੀਂ ਇਹ ਹੁਣ ਕੀ ਬਣਨਾਗਾ। ਇਹ ਵਕਤ ਨਹੀਂ ਆਉਣਾ ਚਾਹੀਦਾ ਸੀ, ਜੰਗ ਨਹੀਂ ਲੱਗਣੀ ਚਾਹੀਦੀ। ਬਾਕੀ ਨੰਬਰ ਦੋ ਵੇ, ਉਹਨਾਂ ਨੇ ਗਲਤੀ ਕੀਤੀ ਹੈ ਤੇ ਇਹ ਵੇਖੋ ਜੀ, ਪ੍ਰਧਾਨ ਮੰਤਰੀ ਨੂੰ ਜਵਾਬ ਦੇਣਾ ਪੈਣਾ ਸੀ, ਨਹੀਂ ਤੇ ਜਵਾਬ ਨਾ ਦਿੰਦੇ ਤੇ ਦੁਨੀਆ ਨੇ ਕਹਿਣਾ ਕਿ ਤੂੰ ਵੀ ਨਾਲ ਰਲਿਆ ਵਾ। ਤੇ ਹੁਣ ਉਹ ਵੀ ਮਜਬੂਰ ਸੀ, ਇਹ ਕਰਨਾ ਪੈਣਾ ਸੀ, ਇਹ ਕਦਮ ਉਠਾਉਣਾ ਪੈਣਾ ਸੀ ਉਹਨੂੰ। ਪਰ ਹੁਣ ਅਸੀਂ ਵੀ ਮਜਬੂਰ ਆ, ਅਸੀਂ ਗਰੀਬ ਕਿੱਥੋਂ ਖਾਵਾਂਗੇ, ਕਿੱਥੋਂ ਅਸੀਂ ਮਤਲਬ ਕਿ ਆਪਣਾ ਰੋਜੀ ਰੋਟੀ ਜਾਂ ਚਾਹ ਪਾਣੀ ਦਾ ਕਰਾਂਗੇ? ਇੱਕ ਦਿਨ ਦੇ ਦੇਗਾ ਕੋਈ, ਦੋ ਦਿਨ ਦੇ ਦੇਗਾ, ਬਾਅਦ 'ਚ ਵੇਖੋ ਜੇ ਮਹੀਨਾ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਅਸੀਂ ਤਾਂ ਭੁੱਖੇ ਮਰ ਗਏ ਜੀ।
ਅਹ ਜਿਹੜੀ ਗੱਡੀ ਤੁਸੀਂ ਗੱਲ ਕੀਤੀ, ਇਹ ਕਿਰਾਏ ਤੇ ਚਲਾਉਂਦੇ ਹੋ?
ਹਾਂਜੀ, ਅਸੀਂ ਕਿਰਾਇਆ ਤਿੰਨ ਸੌ ਰੁਪਏ ਕਿਰਾਇਆ ਦਿੰਦੇ ਹਾਂ ਜੀ। ਅਸੀਂ ਕੱਲ੍ਹ ਹੱਥ ਜੋੜ ਕੇ ਆਪਣੇ ਮਾਲਕ ਨੂੰ ਕਿਹਾ ਕਿ ਸਾਡੇ ਕੋਲ ਕਿਰਾਇਆ ਨਹੀਂ ਦਿੱਤਾ ਤਾਂ ਸਾਡੇ ਕੋਲ ਡੇਢ ਸੌ ਰੁਪਏ ਲਈ ਜਾ। ਕੱਲ੍ਹ ਤਿੰਨ ਸੌ ਰੁਪਏ ਕਮਾਇਆ, ਡੇਢ ਸੌ ਉਹਨੂੰ ਦੇ ਗਏ ਆ, ਤੀਹ ਰੁਪਏ ਪਾਰਕਿੰਗ ਦਿੱਤੀ ਇੱਥੇ, ਇੱਕ ਸੌ ਵੀਹ ਰੁਪਏ ਕੱਲ੍ਹ ਘਰ ਘਰ ਲੈ ਕੇ ਆਏ ਆ ਤੇ ਔਰ 'ਚ ਸੌ ਰੁਪਏ ਦੁੱਧ ਆ ਗਿਆ ਜੀ ਤੇ ਬਾਕੀ ਦਸ ਵੀਹ ਰੁਪਏ ਨਾਲ ਕੋਲ ਆ ਜੀ। ਸਵੇਰ ਦੇ ਆਏ ਆ ਤੇ ਹੈਰੀਟੇਜ ਦੇ ਵਿੱਚ ਖਲੋਤੇ ਆ, ਕੋਈ ਸਵਾਰੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਵੀ ਨਹੀਂ। ਜੇ ਕੋਈ ਆਂਦਾ ਤਾਂ ਆਪਣੀ ਉਹ ਕਾਰ ਲੈ ਕੇ ਆਂਦਾ ਵਾ, ਉਹ ਵਿਚਾਰਾ ਕਾਰ ਤੇ ਲੈ ਕੇ ਗਾਂਹ ਜਾਂਦਾ, ਲੋਕਲ ਕੋਈ ਨਹੀਂ ਜੀ।
ਕੀ ਲੱਗਦਾ ਕਿ ਜੇਕਰ ਹੋਰ ਇਹ ਇਸੇ ਤਰ੍ਹਾਂ ਚੱਲਦਾ ਰਿਹਾ, ਕਿਉਂਕਿ ਅੱਜ ਤਾਂ ਦੋ ਤਿੰਨ ਦਿਨ ਹੋਏ ਨੇ ਤੇ ਇੰਨੇ ਜਿਹੜੇ ਕਿ ਹਾਲਾਤ ਖਰਾਬ ਹੋ ਗਏ ਨੇ, ਜੇਕਰ ਅੱਗੇ ਚੱਲਦਾ ਰਿਹਾ ਤਾਂ ਹੋਰ ਹਾਲਾਤ ਖਰਾਬ ਹੋਣਗੇ?
ਹਾਲਾਤ ਖਰਾਬ ਹੋਣ ਨਾਲ ਸਾਨੂੰ ਬਹੁਤ ਮੁਸ਼ਕਲ ਹੋ ਜਾਏਗੀ ਜੀ, ਬਹੁਤ ਜ਼ਿਆਦਾ ਮੁਸ਼ਕਲ ਜੀ।
ਬਲਕਿ ਦੇਖੋ ਜੀ, ਜਿਨ੍ਹਾਂ ਦੇ ਚਾਰ ਪੰਜ ਜੀ ਖਾਣ ਵਾਲੇ ਆ, ਬੱਚੇ ਨਿੱਕੇ ਨਿੱਕੇ, ਇਕੱਲਾ ਬੰਦਾ ਕਮਾਉਣ ਵਾਲਾ, ਉਹਦੇ ਸੇ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ ਜੀ, ਬਹੁਤ ਜ਼ਿਆਦਾ ਮੁਸ਼ਕਲ। ਤੇ ਅਸੀਂ ਇਹੀ ਕਹਿੰਦੇ ਕਿ ਚਲੋ ਜੀ ਗੌਰਮੈਂਟ ਵੀ ਥੋੜ੍ਹਾ ਬਹੁਤ ਸਾਥ ਦੇਵੇ ਗਰੀਬਾਂ ਦਾ। ਤੇ ਬਾਕੀ ਇਹ ਜਿਹੜੇ ਹਾਲਾਤ ਬਣ ਗਏ ਆ, ਇਹ ਤੇ ਲੋਕਡਾਊਨ ਤੋਂ ਵੀ ਭੈੜੇ ਬਣ ਗਏ ਜੀ। ਲੋਕਡਾਊਨ 'ਚ ਬੰਦਾ ਥੋੜ੍ਹਾ ਬਹੁਤਾ ਤੁਰ ਲੈਂਦਾ ਸੀ, ਸਵਾਰੀ ਮਿਲ ਜਾਂਦੀ ਸੀ, ਹੁਣ ਤੇ ਬਿਲਕੁਲ ਹੀ ਖਤਮ ਹੋ ਗਿਆ ਜੀ, ਆਪਣੇ ਘਰੋਂ ਲੋਕੀ ਨਿਕਲਦੇ ਨਹੀਂ ਪਏ।
ਕੀ ਲੱਗਦਾ ਹੈ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਆਮ ਗਰੀਬ ਬੰਦਾ ਜਿਹੜਾ ਕਿ ਇਸ ਵਿੱਚ ਜਿਹੜਾ ਕਿ ਪੀਸੇ ਜਾਂਦਾ?
ਦੇਖੋ ਜੀ, ਇਹ ਜਿਹੜੀ ਜੰਗ ਲੱਗੀ ਹੈ, ਇਹ 'ਚ ਅਮੀਰ ਬੰਦੇ ਨੂੰ ਤਾਂ ਕੋਈ ਫਰਕ ਨਹੀਂ ਜੀ, ਉਹ ਤਾਂ ਆਪਣੇ ਘਰ ਬੈਠਾ, ਉਹਨੂੰ ਤਾਂ ਫਰਕ ਕੋਈ ਨਹੀਂ। ਇਹ 'ਚ ਮਾੜਾ ਬੰਦਾ ਹੀ, ਗਰੀਬ ਆਦਮੀ ਹੀ ਫਸਿਆ, ਮਤਲਬ ਕਿ ਪੀਸਿਆ ਜਾਂਦਾ ਵਾ, ਦੂਜਾ ਬੰਦਾ ਕੋਈ ਨਹੀਂ ਜੀ। ਦੇਖੋ ਜੀ, ਗਰੀਬ ਨੇ ਕਰਕੇ ਜਿਹੜਾ ਸਵੇਰੇ ਕਮਾਉਣਾ ਉਹ ਹੀ ਖਾਣਾ, ਸਵੇਰੇ ਫੇਰ ਆਣ ਕੇ ਕਮਾਉਣਾ ਤਾਂ ਉਹ ਹੀ ਖਾਣਾ। ਅਸੀਂ ਤਾਂ ਗੁਰੂ ਰਾਮਦਾਸ ਅੱਗੇ ਇਹੀ ਦੁਆ ਕਰਦੇ ਹਾਂ ਕਿ ਮਾਲਕਾ ਸੱਚੇ ਪਾਤਸ਼ਾਹ, ਇਹ ਜੰਗ ਨੂੰ ਖਤਮ ਕਰ ਦੇ ਇੱਥੇ ਹੀ। ਇੱਥੇ ਕੁਛ ਨਹੀਂ ਮਿਲਣਾ, ਨੁਕਸਾਨ ਹੋਏਗਾ, ਸਾਡਾ ਵੀ ਹੋਣਾ, ਉਹਨਾਂ ਦਾ ਵੀ ਹੋਣਾ, ਨਿਕਲਣਾ ਵਿੱਚ ਕੁਛ ਨਹੀਂ ਜੀ। ਜਿਹੜੇ ਵੱਡੇ ਪੋਸਟਾਂ 'ਤੇ ਬੈਠੇ ਆ, ਜਿਸ ਤਰ੍ਹਾਂ ਮੰਤਰੀ, ਪ੍ਰਧਾਨ ਮੰਤਰੀ, ਕੋਈ ਵੀ, ਇਹਨਾਂ ਨੂੰ ਫਰਕ ਕੋਈ ਨਹੀਂ ਪੈਣਾ। ਫਰਕ ਪੈਣਾ ਇੱਕ ਛੋਟੀ ਜਾਤੀ ਨੂੰ, ਛੋਟੇ ਬੰਦਿਆਂ ਨੂੰ ਔਰ ਛੋਟੇ ਜਿਹੜੇ ਕਾਰੋਬਾਰ ਵਾਲੇ ਬੰਦਿਆਂ ਨੂੰ ਪੈਣਾ ਫਰਕ, ਬਾਕੀ ਅਮੀਰਾਂ ਨੂੰ ਕੋਈ ਨਹੀਂ ਫਰਕ ਨਹੀਂ ਪੈਣਾ ਜੀ।
ਜੇਕਰ ਆਮ ਦਿਨਾਂ ਦੀ ਗੱਲ ਕਰੀਏ ਤਾਂ ਆਮ ਦਿਨਾਂ ਵਿੱਚ ਤੁਸੀਂ ਵਧੀਆ ਜਿਹੜਾ ਕਿ ਕਮਾ ਲੈਂਦੇ ਸੀ।
ਦੇਖੋ ਜੀ, ਜਦੋਂ ਕੰਮ ਚੱਲਦਾ ਸੀ ਆਡੀਟੇ ਦੇ ਅੰਦਰ, ਇੱਥੋਂ ਗੁਰੂ ਰਾਮਦਾਸ ਕਿਸੇ ਨੂੰ ਨਹੀਂ ਖਾਲੀ ਘੱਲਦਾ, ਭਾਵੇਂ ਘਰੋਂ ਭੁੱਖਾ ਦਾ ਸੀ, ਉਹ ਪੰਜ ਸੱਤ ਸੌ ਰੁਪਈਆ ਆਪਣੇ ਘਰ ਦਾ ਖਰਚਾ ਲਾਈ ਜਾਂਦਾ ਸੀ ਕਿਰਾਇਆ ਕੱਢ ਕੇ ਵੀ। ਬੜੀ ਮਿਹਰ ਸੀ, ਕੋਈ ਚੀਜ਼ ਦਾ ਘਾਟਾ ਨਹੀਂ। ਇਹ ਗੁਰੂ ਦੇ ਘਰ ਬੰਦਾ ਪੈਰ ਰੱਖ ਲੇ ਤੇ ਉਹਨੂੰ ਸਭ ਕੁਝ ਮਿਲ ਜਾਂਦਾ ਜੀ। ਪਰ ਇਸ ਵੇਲੇ ਇੰਨੀ ਕੁ ਮੁਸ਼ਕਲ ਹੋ ਗਈ, ਉਹ ਵੀ ਹੁਣ ਮਹਾਰਾਜ ਕਿੱਥੋਂ ਦੇਵੇ ਜੇ ਤੁਸੀਂ ਟੂਰਿਸਟ ਹੀ ਇੱਥੇ ਨਹੀਂ ਕੋਈ।
ਬਿਲਕੁਲ ਜੀ, ਸੋ ਹਾਲਾਤ ਬਹੁਤ ਚਿੰਤਾਜਨਕ ਨੇ। ਸੋ ਆਟੋ ਰਿਕਸ਼ਾ ਵਾਲਿਆਂ ਨਾਲ ਗੱਲ ਕੀਤੀ ਹੈ, ਕਿਰਾਏ ਤੇ ਚਲਾਉਂਦੇ ਨੇ, ਪਰ ਜਿਹੜੇ ਮੌਜੂਦਾ ਹਾਲਾਤ ਨੇ ਉਹ ਕਾਫੀ ਚਿੰਤਾਜਨਕ ਨੇ, ਕਿਉਂਕਿ ਜਦੋਂ ਕੋਈ ਟੂਰਿਸਟ ਨਹੀਂ ਆਏਗਾ, ਕੋਈ ਸਵਾਰੀ ਨਹੀਂ ਆਏਗੀ, ਤਾਂ ਇਹ ਕੀ ਕਮਾਉਣਗੇ, ਕੀ ਆਪਣੇ ਬੱਚਿਆਂ ਨੂੰ ਖਵਾਉਣਗੇ? ਸੋ ਬਹੁਤ ਹੀ ਮੁਸ਼ਕਲ ਭਰਿਆ ਇਹਨਾਂ ਦਾ ਜਿਹੜੇ ਕਿ ਹਾਲਾਤ ਨੇ। ਔਰ ਇਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੇ ਜੰਗ ਲੱਗਦੀ ਜਾਂ ਜਿਹੜੀ ਸ਼ੁਰੂ ਹੋਈ ਹੈ ਭਾਰਤ ਪਾਕਿਸਤਾਨ ਵਿਚਾਲੇ, ਸੋ ਇਹ ਨਹੀਂ ਹੋਣੀ ਚਾਹੀਦੀ, ਇਸ ਨਾਲ ਕਿ ਆਮ ਗਰੀਬ ਬੰਦੇ ਨੂੰ ਹੀ ਨੁਕਸਾਨ ਹੋਣਾ ਹੈ। ਕੀ ਕਹਿਣਾ ਚਾਹੋ?
ਮੈਂ ਜੀ ਇੱਕ ਬੜੀ ਵੱਡੀ ਅਰਜ਼ ਕਰਨਾ ਚਾਹੁੰਦਾ, ਭਾਵੇਂ ਮੁਸਲਮਾਨ ਹੋਏ ਤੇ ਭਾਵੇਂ ਹਿੰਦੂ ਹੋਏ ਤੇ ਭਾਵੇਂ ਸਿੱਖ ਹੋਏ, ਭਾਵੇਂ ਈਸਾਈ ਹੋਏ, ਪਾਕਿਸਤਾਨ ਦੇ ਜਿਹੜੇ ਸਾਡੇ ਵਰਗੇ ਗਰੀਬ ਆਦਮੀ ਹੈ, ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ, ਆਪਣੀ ਸਰਕਾਰ ਨੂੰ ਸਮਝਾਉਣ ਕਿ ਇਹਨੂੰ ਇੱਥੇ ਬੰਦ ਕਰ ਦੇਣਾ, ਚੰਗੇ ਰਹਿਣਗੇ। ਤੁਹਾ ਇਹਨਾਂ ਦਾ ਕੁਛ ਨਹੀਂ ਜਾਣਾ ਵੱਡਿਆਂ ਬੰਦਿਆਂ ਦਾ, ਸਾਡਾ ਹੀ ਕੁਛ ਨੁਕਸਾਨ ਹੋਣਾ ਹੈ। ਇਹਨਾਂ ਨੂੰ ਇਹੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਨੂੰ ਸਮਝਾਓ ਤੇ ਇਹ ਜੰਗ ਨੂੰ ਇੱਥੇ ਹੀ ਖਤਮ ਕਰੋ ਤੇ ਖੁਸ਼ਹਾਲੀ ਦਾ ਆਪਣਾ ਰੋਟੀ ਪਾਣੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਬਹਿ ਕੇ ਆਪਣਾ ਕਾਰੋਬਾਰ ਕਰੋ ਜੀ। ਬਸ ਇਹੋ ਮੈਂ ਕਹਿਣਾ।
ਕੀ ਅਰਦਾਸ ਕਰਦੇ ਕਿ ਅਮਨ ਸ਼ਾਂਤੀ ਹੋ ਜਾਏ ਸਰ।
ਵੈਸੇ ਜੀ ਮੈਂ ਤਾਂ ਸਵੇਰੇ ਰੋਜ਼ ਜਾਂਦਾ, ਸਵੇਰੇ ਪੰਜ ਵਜੇ ਉੱਠ ਕੇ ਭੱਦਰਕਾਲੀ ਬਾਬਾ ਦੀਪ ਸਿੰਘ ਦੇ ਜਾਂਦਾ ਵਾਂ ਤੇ ਮਹਾਰਾਜ ਦੇ ਘਰ ਜਾ ਕੇ ਇਹੀ ਕਹਿਣਾ ਕਿ ਇੱਥੇ ਰੁਕ ਜੇ, ਇੱਥੋਂ ਗਾਂਹ ਨਾ ਵਧੇ। ਤੇ ਇਹਨੂੰ ਮਹਾਰਾਜ ਇਹੀ ਕਹਿੰਦੇ, ਗੁਰੂ ਮਹਾਰਾਜ ਜੀ ਇਹੋ ਜਿਹੀ ਸ਼ਕਤੀ ਦਿਓ ਕਿ ਜਿਹੜਾ ਇਹ ਕੰਮ ਇੱਥੇ ਹੀ ਖਤਮ ਹੋ ਜੇ, ਕਿ ਇਹਨਾਂ ਦੋਵਾਂ ਬੰਦਿਆਂ ਨੂੰ ਜਿਹੜੇ ਇਹ ਵੱਡੇ ਵੱਡੇ ਲੀਡਰ ਹੈ, ਇਹਨਾਂ ਦੇ ਦਬਾਅ 'ਚ ਗੱਲ ਆ ਜੇ ਕਿ ਇਹ ਕੰਮ 'ਚ ਨੁਕਸਾਨ ਹੈ, ਸਾਡਾ ਵੀ ਨੁਕਸਾਨ ਤੇ ਉਹਨਾਂ ਦਾ ਨੁਕਸਾਨ ਹੈ। ਬਾਅਦ 'ਚ ਨਿਕਲਣਾ ਕੁਛ ਨਹੀਂ, ਬਾਅਦ 'ਚ ਚਾਰ ਜੀ ਚਾਰ ਮੁਲਕ ਬਹਿ ਕੇ ਆਪੇ ਰਜਾਮੰਦੀ ਕਰਾ ਦੇਣਗੇ ਤੇ ਨਿਕਲਣਾ ਉਹ ਜਿਹੜੇ ਮਰ ਗਏ ਉਹ ਥੋੜ੍ਹੀ ਵਾਪਸ ਆਏ ਨੇ ਜੀ। ਉਹ ਤੇ ਜਿਹੜੇ ਜਿਹੜਾ ਮਰਦਾ ਉਹਨੂੰ ਪਤਾ ਹੈ, ਜਿਹੜੇ ਘਰ ਬੰਬ ਪੈਂਦਾ ਉਹਨੂੰ ਪਤਾ ਹੈ। ਹੁਣ ਸਵੇਰੇ ਸਾਢੇ ਪੰਜ ਵਜੇ ਮੈਂ ਘਰੋਂ ਨਿਕਲਣ ਲੱਗਾ, ਉਦੋਂ ਚਾਰ ਮਿਜ਼ਾਈਲਾਂ ਮੈਂ ਆਪ ਖੁਦ ਵੇਖੀਆਂ ਜਿਹੜੀ ਉੱਪਰ ਨੈਸਟ ਹੋਈਆਂ।
ਇੱਕ ਦੇ ਅਟਾਰੀ ਦੇ ਕੋਲ ਐ ਨੂੰ ਨਿਕਲੀਆਂ, ਝਬਾਲ ਦੇ ਕੋਲ ਡਿੱਗੀ ਹੈ। ਮੈਂ ਖੁਦ ਵੇਖੀ ਹੈ ਕਿ ਸਿਰੇ ਤੋਂ ਐ ਨੂੰ ਜਾਂਦੀ ਹੈ। ਜੇ ਕਿਸੇ ਘਰ ਵਿੱਚ ਜਾਂ ਕਿਸੇ ਮੁਹੱਲੇ 'ਚ ਡਿੱਗਣਗੀਆਂ ਤੇ ਕਿੱਡਾ ਵੱਡਾ ਨੁਕਸਾਨ ਜੀ।
ਸੋ ਕਿਸੇ ਦਾ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ, ਇਹੀ ਹੋਵੇ ਕਿ ਸਭ ਪਾਸੇ ਅਮਨ ਸ਼ਾਂਤੀ ਬਣੀ ਰਹੇ। ਦੇਖਿਆ ਜਾਵੇ ਤਾਂ ਬਹੁਤ ਘੱਟ ਗਿਣਤੀ ਦੇ ਵਿੱਚ ਜਿਹੜਾ ਕਿ ਟੂਰਿਸਟ ਇੱਥੇ ਆ ਰਿਹਾ, ਔਰ ਜਿਹੜਾ ਕਿ ਇਸ ਦੀ ਮਾਰ ਹੈ ਉਹ ਜਿਹੜੇ ਲੋਕ ਜਿਹੜੇ ਰੋਜ਼ ਕਮਾ ਕੇ ਖਾਣ ਵਾਲੇ ਲੋਕ ਨੇ, ਰੋਜ਼ ਕਮਾ ਕੇ ਆਪਣੇ ਘਰਾਂ ਨੂੰ ਲੈ ਕੇ ਜਾਂਦੇ ਨੇ, ਆਪਣੇ ਬੱਚਿਆਂ ਨੂੰ ਵਾਸਤੇ ਉਹ ਸੌਦਾ ਰਾਸ਼ਨ ਲੈ ਕੇ ਜਾਂਦੇ ਨੇ, ਉਹਨਾਂ ਨੂੰ ਜਿਹੜਾ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਜਿੰਨੇ ਵੀ ਇੱਥੇ ਆਟੋ ਰਿਕਸ਼ਾ ਵਾਲੇ ਜਿਹੜੇ ਕਿ Tourist ਲੈ ਕੇ ਜਾਂਦੇ, ਤੁਸੀਂ ਦੇਖ ਸਕਦੇ ਹੋ ਖਾਲੀ ਹੀ ਲੈ ਕੇ ਜਾ ਰਹੇ ਨੇ। ਸੋ Tourist ਨਾ ਹੋਣ ਕਰਕੇ ਉਹਨਾਂ ਨੂੰ ਜਿਹੜਾ ਕਿ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਉਹਨਾਂ ਦਾ ਕਹਿਣਾ ਕਿ ਜਿਹੜੇ ਇਹ ਜੰਗ ਵਰਗੇ ਹਾਲਾਤ ਬਣੇ ਹੋਏ ਨੇ, ਜਿਹੜੇ ਭਾਰਤ ਪਾਕਿਸਤਾਨ ਵਿਚਾਲੇ ਜਿਹੜਾ ਕਿ ਮੌਜੂਦਾ ਹਾਲਾਤ ਨੇ, ਉਸ ਨੂੰ ਲੈ ਕੇ ਜਿਹੜੇ ਕਿ ਲੋਕ ਨੇ, Tourist ਨੇ, ਉਹ ਨਹੀਂ ਆ ਰਹੇ। ਔਰ ਜੇ ਗੱਲ ਕਰੀਏ ਤਾਂ ਇਹਨਾਂ ਨੂੰ ਜਿਹੜਾ ਕਿ ਰੋਜ਼ ਕਮਾਉਣ ਵਾਲੇ ਲੋਕ ਨੇ, ਇਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਔਰ ਜੇਕਰ ਇਹੀ ਹਾਲਾਤ ਰਹੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਹੋਰ ਵੀ ਜਿਹੜੇ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ amritsar ਦੇ ਹੈਰੀਟੇਜ ਸਟਰੀਟ ਦੀਆਂ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਸੈਲਾਨੀ ਘੁੰਮਣ ਲਈ ਇੱਥੇ ਪਹੁੰਚਦੇ ਨੇ। ਔਰ ਜੇ ਦੇਖੀਏ ਤਾਂ ਹਰ ਰੋਜ਼ ਦਿਨ ਰਾਤ ਇੱਥੇ ਚੌਵੀ ਘੰਟੇ ਚਹਿਲ ਪਹਿਲ ਹੁੰਦੀ ਸੀ, ਪਰ ਅੱਜ ਸੰਨਾਟਾ ਪਸਰਿਆ ਹੋਇਆ ਹੈ। ਔਰ ਜੇਕਰ ਗੱਲ ਕਰੀਏ ਤਾਂ ਇੱਥੇ ਜਿਹੜੇ ਕਿ ਲੋਕ ਕਮਾਉਣ ਲਈ ਇੱਥੇ ਪਹੁੰਚਦੇ ਨੇ, ਆਟੋ ਚਲਾਉਂਦੇ ਨੇ ਜਾਂ ਹੋਰ ਛੋਟੇ ਛੋਟੇ ਮੋਟੀਆਂ ਦੁਕਾਨਾਂ ਖੋਲ੍ਹ ਕੇ ਬੈਠੇ ਹੋਏ ਸੀ, ਉਹਨਾਂ ਨੂੰ ਵੀ ਜਿਹੜਾ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਰੋਜ਼ ਕਮਾ ਕੇ ਖਾਣ ਵਾਲੇ ਇਹ ਲੋਕ ਨੇ, ਆਪਣੀ ਮਜ਼ਦੂਰੀ ਕਰਦੇ ਨੇ ਔਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ, ਪਰ ਜਿਹੜੇ ਹਾਲਾਤ ਪੈਦਾ ਹੋਏ ਨੇ ਉਸ ਨਾਲ ਇਹਨਾਂ ਨੂੰ ਕਾਫੀ ਜਿਹੜੇ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹਨਾਂ ਦਾ ਕਹਿਣਾ ਕਿ ਅਸੀਂ ਅਰਦਾਸਾਂ ਬੇਨਤੀ ਕਰ ਰਹੇ ਹਾਂ ਕਿ ਜਿਹੜੇ ਹਾਲਾਤ ਨੇ ਇਹ ਸ਼ਾਂਤ ਪੂਰਵਕ ਅਮਨ ਸ਼ਾਂਤੀ ਨਾਲ ਜਿਹੜੇ ਕਿ ਅਮਨ ਸ਼ਾਂਤ ਹੋ ਜਾਣ ਔਰ ਜਿਹੜੇ ਹਾਲਾਤ ਸੁਧਰ ਜਾਣ ਔਰ ਜਿਹੜੀ ਅਮਨ ਸ਼ਾਂਤੀ ਉਹ ਸਭ ਪਾਸੇ ਹੋਵੇ, ਸਭ ਦਾ ਭਲਾ ਹੋਵੇ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਨੇ। ਸੋ ਇਹ ਲੋਕ ਜਿਹੜੇ ਕਿ ਇਸ ਸਮੇਂ ਮੁਸ਼ਕਲ ਦੇ ਵਿੱਚ ਨੇ, ਇਹ ਲੋਕ ਹੋਰ ਕਾਰੋਬਾਰ ਤਾਂ ਨਹੀਂ ਕਰ ਸਕਦੇ, ਇਹਨਾਂ ਲੋਕਾਂ ਤੇ ਹੀ ਡਿਪੈਂਡ ਸੀ, ਜਿਹੜੇ Tourist ਆਉਂਦੇ ਨੇ ਉਹਨਾਂ ਲੋਕਾਂ ਤੇ ਇਹਨਾਂ ਨੂੰ ਡਿਪੈਂਡ ਰਹਿਣਾ ਪੈਂਦਾ ਸੀ, ਪਰ ਜਿਹੜੇ ਮੌਜੂਦਾ ਹਾਲਾਤ ਕਰਕੇ Tourist ਇੱਥੇ ਨਹੀਂ ਆ ਰਿਹਾ। ਸੋ ਬਹੁਤ ਹੀ ਮੁਸ਼ਕਲ ਭਰਿਆ ਜਿਹੜਾ ਕਿ ਇਸ ਸਮੇਂ ਇਹਨਾਂ ਨੂੰ ਜੀਣਾ ਪੈ ਰਿਹਾ। ਸੋ ਅਰਦਾਸਾਂ ਬੇਨਤੀ ਇਹਨਾਂ ਵੱਲੋਂ ਕੀਤੇ ਜਾ ਰਹੇ ਨੇ ਕਿ ਜਿਹੜਾ ਕਿ ਇਹ ਹਾਲਾਤ ਨੇ ਇਹ ਸਹੀ ਹੋ ਜਾਣ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, amritsar।